ਪਿਛਲੇ ਕਈ ਸਾਲਾਂ ਤੋਂ Punjab ਦੇ ਅੰਦਰ ਔਰ Punjab ਤੋਂ ਬਾਹਰ ਜੋ ਸਤਿਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਔਰ ਇਹ ਜਿਹੜਾ ਦੌਰ ਹੈ, ਇਹ ਬਾਦਸਤੂਰ ਜਾਰੀ ਹੈ।
ਇਤਿਹਾਸ ਗਵਾਹ ਹੈ, ਜਦੋਂ ਜਦੋਂ ਕਿਸੇ ਨੇ ਵੀ ਪੰਥ ਦੇ ਨਾਲ ਮੱਥਾ ਲਾਉਣ ਦਾ ਤਹੱਈਆ ਕੀਤਾ, ਯਾਦ ਰੱਖੋ ਗੁਰੂ ਕੇ ਖਾਲਸੇ ਨੇ ਉਹਦੇ ਚੈਲੰਜ ਨੂੰ ਕਬੂਲਦਿਆਂ ਹੋਇਆਂ, ਸਵੀਕਾਰ ਕਰਦਿਆਂ ਹੋਇਆਂ, ਯਾਦ ਰੱਖੋ ਇੱਕੀਆਂ ਦੀ ਕੱਤੀ ਪਾ ਕੇ ਦਿੱਤੀ ਹੈ।
ਔਰ ਪੂਰੇ ਪੰਥ ਨੂੰ ਬਹੁਤ ਵੱਡਾ ਉਸ ਵਕਤ ਧੱਕਾ ਲੱਗਾ ਕਿ ਜੋ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਦੁਸ਼ਟ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਔਰ ਸੰਗਤਾਂ ਨੇ ਉਸ ਦੁਸ਼ਟ ਨੂੰ ਸੋਧਾ ਲਾ ਕੇ ਤੇ ਨਰਕਾਂ ਦੇ ਰਾਹ ਵਿੱਚ ਤੋਰਿਆ।
ਪੰਥ ਉੱਤੇ ਮਾਰੂ ਹਮਲੇ ਦੁਸ਼ਮਣ ਵੱਲੋਂ ਸਮੇਂ-ਸਮੇਂ ਉੱਤੇ ਕੀਤੇ ਜਾਂਦੇ, ਸਾਡੀ ਅਣਖ, ਸਾਡੀ ਗੈਰਤ ਨੂੰ ਵੰਗਾਰਦਿਆਂ ਹੋਇਆਂ, ਯਾਦ ਰੱਖੋ ਰੋਜ਼ਾਨਾ ਕੋਈ ਨਾ ਕੋਈ ਛੇੜਖਾਨੀ, ਕੋਈ ਨਾ ਕੋਈ ਬਿਆਨ ਜਿਹੜਾ ਉਹ ਦਿੱਤਾ ਜਾਂਦਾ ਹੈ। ਬੇਅਦਬੀ ਦੀਆਂ ਘਟਨਾਵਾਂ Punjab ਅੰਦਰ ਵਾਪਰਦੀਆਂ, ਸਰਕਾਰਾਂ ਵੱਲੋਂ ਇਨਸਾਫ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਕੇ ਰਾਜ ਸੱਤਾ ਵਿੱਚ ਆਉਣਾ ਕੀਤਾ ਜਾਂਦਾ ਹੈ, ਲੇਕਿਨ ਯਾਦ ਰੱਖੋ ਇਨਸਾਫ ਕਿਸੇ ਵੱਲੋਂ ਵੀ ਨਹੀਂ ਦਿੱਤਾ ਜਾਂਦਾ, ਨਾ ਕੋਈ ਸਖਤ ਕਾਨੂੰਨ ਘੜੇ ਜਾਂਦੇ ਨੇ।
ਪਰ ਅਫਸੋਸ ਕਿ ਉਸ ਦੁਸ਼ਟ ਦੀ ਹੁਣ ਤੱਕ ਕੋਈ ਵੀ ਸਰਕਾਰਾਂ ਪਛਾਣ ਨਹੀਂ ਕਰ ਸਕੀਆਂ। ਉਸ ਦਾ ਕੋਈ ਵੀ ਪਛਾਣ ਪੱਤਰ, ਕੋਈ ਵੀ ਆਧਾਰ ਕਾਰਡ, ਉਸ ਦਾ ਕੋਈ ਵੀ ਲਿੰਕ, ਉਸ ਦਾ ਕੋਈ ਵੀ ਪਰਿਵਾਰ, ਉਸ ਦੀ ਕੋਈ ਵੀ ਜਾਣਕਾਰੀ ਹੁਣ ਤੱਕ ਸੰਗਤ ਦੇ ਸਾਹਮਣੇ ਸਰਕਾਰਾਂ, ਪ੍ਰਸ਼ਾਸਨ, ਖੁਫੀਆ ਤੰਤਰ ਜਿਹੜਾ ਉਹ ਨਹੀਂ ਰੱਖ ਸਕਿਆ।
ਜੇ ਕੋਈ ਪੰਥ ਦਰਦੀ ਆਪ ਉਹਨਾਂ ਦੁਸ਼ਟਾਂ ਨੂੰ ਸੋਧਾ ਲਾਉਣ ਵਾਸਤੇ ਮੈਦਾਨ ਵਿੱਚ ਨਿੱਤਰਦਾ, ਤੇ ਫਿਰ ਇਸੇ ਹੀ ਸਰਕਾਰਾਂ ਦੀਆਂ ਏਜੰਸੀਆਂ ਤੇ ਛੱਡੇ ਹੋਏ ਕਰਿੰਦਿਆਂ ਵੱਲੋਂ ਸਾਨੂੰ ਅੱਤਵਾਦੀ ਦਾ ਟੈਗ ਲਾ ਕੇ ਪੂਰੇ ਸੰਸਾਰ ਅੰਦਰ ਭੰਡਣ ਦਾ ਯਤਨ ਕੀਤਾ ਜਾਂਦਾ ਹੈ।
ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸੈਂਕੜੇ ਬੇਅਦਬੀਆਂ ਦੇ ਜੋ ਜੋ ਭਾਣਾ ਹੈ ਉਹ ਵਾਪਰ ਚੁੱਕਾ ਹੈ, ਪਰ ਇਹਨਾਂ ਸੈਂਕੜੇ ਬੇਅਦਬੀਆਂ ਦੇ ਵਿੱਚੋਂ ਹੁਣ ਤੱਕ ਕੋਈ ਵੀ ਜਿਹੜਾ ਇਹਦਾ ਮਾਸਟਰਮਾਈਂਡ ਹੈ, ਜਿਹੜਾ ਇਹ ਸਾਰਾ ਕੁਝ ਕਰਵਾ ਰਿਹਾ ਹੈ, ਉਹ ਸੰਗਤ ਦੇ ਸਾਹਮਣੇ ਸਰਕਾਰਾਂ ਵੱਲੋਂ, ਖੁਫੀਆ ਤੰਤਰ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਨਹੀਂ ਲਿਆਂਦਾ ਗਿਆ।
ਲੇਕਿਨ ਜਦੋਂ ਪੰਥ Sri Akal ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਆ ਕੇ ਜੁੜੇਗਾ, ਪੰਥ ਦੀ ਚੜ੍ਹਦੀ ਕਲਾ ਦੀ ਗੱਲ ਹੋਵੇਗੀ, ਤੇ ਯਾਦ ਰੱਖੋ ਪੰਥ ਜਿਹੜਾ ਹੈ ਉਹ ਫਤਿਹ ਦੇ ਵੱਲੇ ਵਧੇਗਾ।
ਔਰ ਅੱਜ ਪੰਥ ਦੀ ਸਤਿਕਾਰਤ ਜਥੇਬੰਦੀ ਦਲ ਖਾਲਸਾ ਵੱਲੋਂ Sri Akal Takht Sahib ਜੀ ਤੇ ਉਸ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਦੀ ਘਟਨਾ ਨੂੰ ਯਾਦ ਕਰਦਿਆਂ ਹੋਇਆਂ, ਜਿਸ ਦਿਨ ਸਮੁੱਚੇ ਸਿੱਖ ਪੰਥ ਦੇ ਹਿਰਦੇ ਵਲੂੰਧਰੇ ਗਏ ਕਿ ਉਸ ਦੁਸ਼ਟ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਉਸ ਦਿਨ ਨੂੰ ਯਾਦ ਕਰਦਿਆਂ ਹੋਇਆਂ Sri Akal Takht sahib ਦੇ ਸਨਮੁਖ ਅਰਦਾਸ ਬੇਨਤੀ ਕੀਤੀ ਔਰ ਗੁਰੂ ਚਰਨਾਂ ਵਿੱਚ ਇਹ ਅਰਦਾਸ ਕੀਤੀ ਹੈ ਕਿ ਸਤਿਗੁਰੂ ਜੀ ਮਿਹਰ ਕਰੋ ਕਿ ਜਿੰਨੀਆਂ ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਬੇਅਦਬੀਆਂ ਦੇ ਦੋਸ਼ੀ ਜਿਹੜੇ ਨੇ ਉਹ ਆਪ ਹੀ ਆਪ ਜੀ ਕਿਰਪਾ ਕਰੋ, ਕਿਉਂਕਿ ਸਰਕਾਰਾਂ ਤੋਂ ਸਾਡੀ ਆਸ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ।
ਪਾਤਸ਼ਾਹ ਦੇ ਪਾਵਨ ਚਰਨਾਂ ਅੰਦਰ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਹੋਈ ਹੈ। ਆਓ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਜੀਆਂ ਨੇ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਗੁਰਭੇਜ ਸਿੰਘ ਜੀ ਕੁਵਿੰਡਾ, ਸਿੱਖ ਪੰਥ ਦੇ ਮਹਾਨ ਢਾਡੀ, ਉਹਨਾਂ ਦੇ ਜਥੇ ਪਾਸੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਕਾਲ ਅੰਦਰ ਲੜਿਆ ਜਾਣ ਵਾਲਾ ਉਹ ਭੰਗਾਣੀ ਦਾ ਯੁੱਧ ਆਪ ਗੁਰੂ ਕੀ ਸੰਗਤ ਨੇ ਸਰਵਣ ਕਰਨਾ ਕੀਤਾ ਹੈ। ਜਥੇ ਵੱਲੋਂ ਸਨਮਾਨ ਹਾਜ਼ਰ ਕੀਤਾ ਗਿਆ। ਸਤਿਗੁਰੂ ਦੇ ਚਰਨਾਂ ਅੰਦਰ ਢਾਡੀ ਜਥੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪੌਣੇ ਨੌ ਸਾਲ ਦੀ ਆਰਬਲਾ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਧਰਮ ਨੂੰ ਬਚਾਉਣਾ ਕਰੋ, ਸਾਡੇ ਧਰਮ ਦੀ ਰਾਖੀ ਕਰਨਾ ਕਰੋ।
ਸਰਕਾਰਾਂ ਨੇ ਸਾਨੂੰ ਨਾ ਇਨਸਾਫ ਦੇਣਾ ਔਰ ਨਾ ਹੀ ਸਾਨੂੰ ਸਰਕਾਰਾਂ ਨੇ ਉਹ ਜਿਹੜੇ ਬੇਅਦਬੀਆਂ ਦੇ ਮੇਨ ਦੋਸ਼ੀ ਨੇ, ਮਾਸਟਰਮਾਈਂਡ ਨੇ, ਉਹ ਸਾਡੇ ਸਾਹਮਣੇ ਕਰਨੇ ਨੇ। ਇਹ ਅਰਦਾਸ ਕੀਤੀ ਗਈ ਹੈ ਕਿ ਬੇਅਦਬੀਆਂ ਕਰਨ ਵਾਲੇ ਜਿਹੜੇ ਦੋਸ਼ੀ ਨੇ, ਜਿਹੜੇ ਕਰਵਾਉਣ ਵਾਲੇ ਦੋਸ਼ੀ ਨੇ, ਉਹ ਸੰਗਤ ਦੇ ਸਾਹਮਣੇ ਸਤਿਗੁਰੂ ਮਿਹਰ ਕਰਕੇ ਉਹਨਾਂ ਦੇ ਚਿਹਰੇ ਲਿਆਉਣ ਔਰ ਸੰਗਤ ਆਪਣੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਸਜ਼ਾ ਹੈ ਉਹ ਦੇ ਸਕੇ।
ਯਾਦ ਰੱਖੋ ਹਿੰਦੁਸਤਾਨ ਦਾ ਹਾਕਿਆ ਹੋਇਆ ਬਾਦਸ਼ਾਹ ਔਰੰਗਜ਼ੇਬ ਸਾਡੇ ਹਿੰਦੂ ਧਰਮ ਨੂੰ ਖਤਮ ਕਰ ਰਿਹਾ ਹੈ। ਮੰਦਰ।